ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਹਾਂਜੀ ਜੀ, ਸਾਰੇ ਜਣੇ ਜਾਣਦੇ ਹੋਵੋਗੇ ਵੀ ਆਪਾਂ ਇੱਕ ਹੈ ਮਿੱਟੀ ਦਾ ਘੜਾ ਲੈਤਾ, ਆਪਾਂ ਲੈਤੀ ਹੈ ਇਮਲੀ ਤੇ ਇੱਕ ਆਲੂ ਬੁਖਾਰਾ, ਜੋ ਕਿ ਮੈਂ ਦਿਖਾ ਰਹੀ ਹਾਂ, ਇੱਕ ਪਾਣੀ ਦਾ ਗਲਾਸ, ਤੇ ਇਹ ਆਪਾਂ ਘੜੇ ਦੇ ਵਿੱਚ ਪਾਵਾਂਗੇ ਪਾਣੀ ਦਾ ਗਲਾਸ, ਤੇ ਆਹ ਚੀਜ਼ਾਂ ਵੀ ਆਪਾਂ ਪਾਵਾਂਗੇ ਘੜੇ ਦੇ ਵਿੱਚ ਹੀ। ਹਾਂਜੀ, ਇੱਕ ਆਪਾਂ ਲਿੱਤਾ ਜੀ ਵੱਡਾ ਚਮਚ ਸ਼ੱਕਰ ਦਾ, ਇਹਨੂੰ ਵਿੱਚ ਮਿਕਸ ਕਰ ਦਵਾਂਗੇ। ਥੋੜ੍ਹੀ ਜਿਹੀ ਲੈਤੀ ਜੀ ਆਪਾਂ ਸੌਂਫ, ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਦੇਣਾ। ਇਹ ਪਾਣੀ ਜਦੋਂ ਦੋ ਤਿੰਨ ਘੰਟੇ ਹੋ ਗਏ ਤੇ ਆਪਾਂ ਇਹਨੂੰ ਇਹ ਰੱਖਣਾ ਤੇ ਇਹਨੂੰ ਭਿਉਂ ਕੇ ਰੱਖਣਾ, ਤੇ ਇਹਨੂੰ ਪਾਣੀ ਨੂੰ ਆਪਾਂ ਨਿਰਣੇ ਕਾਲਜੇ ਪੀ ਸਕਦੇ ਹਾਂ, ਦੁਪਹਿਰੇ ਵੀ ਪੀ ਸਕਦੇ ਹਾਂ, ਜ਼ਰੂਰੀ ਨਹੀਂ ਵੀ ਆਪਾਂ ਨਿਰਣੇ ਕਾਲਜੇ ਹੀ ਪੀ ਸਕਦੇ ਹਾਂ। ਇਹ ਪਾਣੀ ਬਹੁਤ ਫਾਇਦੇਮੰਦ ਆ, ਪੇਟ ਦੀਆਂ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਦਾ, ਜਿਵੇਂ ਕਿ ਤੇਜ਼ਾਬ ਹੋ ਗਿਆ, ਮੋਟਾਪਾ ਹੋ ਗਿਆ, ਕਬਜ਼ ਹੋ ਗਈ, ਜਲਨ ਹੋਣ ਲੱਗ ਜਾਂਦੀ ਆ, ਐਸੀਡਿਟੀ ਜਿਹੀ ਬਣਨ ਲੱਗ ਜਾਂਦੀ ਆ ਆਪਣੇ ਪੇਟ ਦੇ ਵਿੱਚ, ਇਹ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਦਾ। ਅਤੇ ਆਪਾਂ ਜਦੋਂ ਇਹ ਬਿਲਕੁਲ ਜਮਾ ਭਿੱਜ ਗਏ ਹੈ ਨਾ, ਮਿਕਸ ਹੋ ਗਏ ਪਾਣੀ ਦੇ ਵਿੱਚ, ਮੈਲਟ ਕਰਕੇ ਇਹਨੂੰ ਛਾਣ ਕੇ ਆਪਾਂ ਪੀਵਾਂਗੇ। ਦੋ ਘੰਟੇ ਬਾਅਦ ਦੇਖਾਂਗੇ ਵੀ ਇਹ ਪਾਣੀ ਕਿੱਦਾਂ ਦਾ ਬਣਿਆ। ਅਤੇ ਤੁਸੀਂ ਇਹਨੂੰ ਸਾਰੀ ਰਾਤ ਵੀ ਭਿਉਂ ਕੇ ਰੱਖ ਸਕਦੇ ਹੋ ਅਤੇ ਫਿਰ ਇਸ ਪਾਣੀ ਨੂੰ ਸਵੇਰੇ ਉੱਠ ਕੇ ਪੀ ਸਕਦੇ ਹੋ, ਜਿਸ ਦੇ ਨਾਲ ਤੁਹਾਡੀਆਂ ਸਾਰੀਆਂ ਬਿਮਾਰੀਆਂ ਪੇਟ ਦੀਆਂ ਦੂਰ ਹੋ ਜਾਣਗੀਆਂ। ਮੋਟਾਪਾ ਵਰਗੀਆਂ, ਕਬਜ਼ ਕਬਜ਼ੀ ਹੋ ਜਾਂਦੀ ਹੈ ਕਈਆਂ ਨੂੰ ਹੈ ਨਾ, ਅਤੇ ਬਿਲਕੁਲ ਪੇਟ ਦੀਆਂ ਹਰ ਇੱਕ ਬਿਮਾਰੀ ਠੀਕ ਹੋ ਜੂ, ਲੀਵਰ ਬਿਲਕੁਲ ਤੰਦਰੁਸਤ ਹੋ ਜੂ। ਅਤੇ ਜਿੱਦਾਂ ਕਿ ਭੁੱਖ ਨਹੀਂ ਲੱਗਦੀ ਆਪਾਂ ਨੂੰ ਹੈ ਨਾ, ਅਤੇ ਜਲਨ ਹੋਣ ਲੱਗ ਜਾਂਦੀ ਹੈ ਆਪਣੇ ਪੇਟ ਦੇ ਵਿੱਚ। ਅਤੇ ਤੁਸੀਂ ਇਹਦੇ ਵਿੱਚ ਪੁਦੀਨੇ ਦੇ ਪੱਤੇ ਵੀ ਪਾ ਸਕਦੇ ਹੋ ਧੋ ਕੇ, ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ। ਜੇਕਰ ਨਹੀਂ ਪਾਉਣਾ ਚਾਹੁੰਦੇ ਤਾਂ ਅਵੋਇਡ ਵੀ ਕਰ ਸਕਦੇ ਹੋ। ਜਿਵੇਂ ਕਿ ਮੈਂ ਸ਼ੱਕਰ ਪਾਈ ਹੈ, ਤਾਂ ਤੁਸੀਂ ਇਸ ਦੇ ਵਿੱਚ ਮਿਸਰੀ ਵੀ ਪਾ ਸਕਦੇ ਹੋ, ਧਾਗੇ ਵਾਲੀ ਮਿਸਰੀ ਲੈ ਕੇ ਉਹ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਦੋ ਘੰਟੇ ਲਈ ਰੈਸਟ 'ਤੇ ਰੱਖਾਂਗੇ ਅਤੇ ਇਹ ਤੋਂ ਬਾਅਦ ਆਪਾਂ ਦੇਖਾਂਗੇ ਪਾਣੀ ਕਿੱਦਾਂ ਦਾ ਤਿਆਰ ਹੁੰਦਾ। ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕਤਾ ਤੇ ਰੱਖਤਾ, ਤੇ ਆਪਾਂ ਫਿਰ ਬਾਅਦ ਦੇ ਵਿੱਚ ਦੇਖਦੇ ਹਾਂ ਪਾਣੀ ਦੇ ਵਿੱਚ ਇਹ ਸਾਰੀ ਚੀਜ਼ ਜਦੋਂ ਘੁਲ ਜੂ ਤੇ ਆਪਾਂ ਹੱਥ ਨਾਲ ਮਸਲ ਕੇ ਸਾਣ ਕੇ ਪਾਣੀ ਨੂੰ ਪੀਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਮਸਲ ਕੇ ਇਹਨੂੰ ਪਾਣੀ ਨੂੰ ਨਿਚੋੜ ਕੇ ਕੱਢ ਲੈਣਾ।
ਹਾਂਜੀ ਵੀਰੇ, ਜਿਹੜਾ ਆਪਾਂ ਪਾਣੀ ਰੱਖਿਆ ਸੀਗਾ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਪੁਣ ਲਵਾਂਗੇ। ਤੇ ਇੱਕ ਆਪਾਂ ਲੈ ਲੈਣੀ ਕੌਲਾ ਤੇ ਇੱਕ ਆਪਾਂ ਲੈਣੀ ਚਾਹ ਵਾਲੀ ਛਾਨਣੀ ਤੇ ਆਪਾਂ ਇਹਨੂੰ ਉਲਟਾ ਲਾਂਗੇ ਤਾਂ। ਇਹਨੂੰ ਪੁਣ ਲਾਂਗੇ ਚੰਗੀ ਤਰ੍ਹਾਂ ਹੱਥ ਨਾਲ ਮਸਲ ਕੇ। ਜੇ ਰਾਤ ਭਰ ਭਿਓ ਕੇ ਰੱਖੀਏ ਤਾਂ ਇਹ ਇਦੋਂ ਵੀ ਵਧੀਆ ਬਣ ਜਾਂਦਾ ਬਈ। ਇਹਨੂੰ ਆਪਾਂ ਚੰਗੀ ਤਰ੍ਹਾਂ ਪੁਣ ਲਾਂਗੇ, ਸਾਰਾ ਰਸ ਕੱਢ ਲਵਾਂਗੇ। ਇਮਲੀ ਦਾ ਰਸ ਆਪਾਂ ਚੰਗੀ ਤਰ੍ਹਾਂ ਵੀ ਕੱਢ ਲਾਂਗੇ। ਇਹ ਪਾਣੀ ਵੀ ਪੀਣ ਲਈ ਤਿਆਰ ਹੋ ਗਿਆ ਆਪਣਾ। ਦੇਖੋ ਬਈ, ਇਹ ਪਾਣੀ ਇਸ ਤਰ੍ਹਾਂ ਬਣ ਜਾਂਦਾ ਤੇ ਇਹ ਪਾਣੀ ਦੇ ਵੀ ਬਹੁਤ ਜ਼ਿਆਦਾ ਫਾਇਦੇ ਆ, ਜਿੰਨੇ ਕੁ ਕਹਿ ਦੋ ਉਨੇ ਹੀ ਹੈ। ਤੇ ਇਹਦੇ ਨਾਲ ਤੁਹਾਡੇ ਪੇਟ ਦੀਆਂ ਸਾਰੀਆਂ ਪ੍ਰੋਬਲਮ ਠੀਕ ਹੋ ਜਾਣਗੀਆਂ ਵੀਰੇ, ਜੇ ਤੁਸੀਂ ਇਹ ਪੀਓਗੇ। ਡੇਲੀ ਤੁਸੀਂ ਪੀਣਾ, ਤੁਸੀਂ ਵੈਸੇ ਤਾਂ ਤੁਸੀਂ ਸਵੇਰ ਦੇ ਟਾਈਮ ਹੀ ਪੀਣਾ, ਨਿਰਣੇ ਕਾਲਜੇ ਪੀਣਾ ਤਾਂ ਬਹੁਤ ਵਧੀਆ ਕੰਮ ਕਰਦਾ ਇਹ ਪਾਣੀ, ਇਹ ਰਿਜ਼ਲਟ ਬਹੁਤ ਦਿੰਦਾ, ਪੇਟ ਦੀ ਹਰ ਇੱਕ ਬਿਮਾਰੀ ਨੂੰ ਠੀਕ ਕਰ ਦੂਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।